ਕੇਂਦਰੀ ਮੰਤਰੀ Som Parkash ਜੀ ਸਾਡੇ ਨਾਲ ਆ। Som Parkash ਜੀ, ਅੱਜ BJP ਦੀ ਮੀਟਿੰਗ ਸਵੇਰੇ ਤੋਂ ਚੱਲ ਰਹੀ ਹੈ, ਤੁਸੀਂ ਮੀਟਿੰਗ 'ਚ ਭਾਗ ਵੀ ਲਿੱਤਾ, ਕਿੰਨਾ ਮੁੱਦਿਆਂ ਤੇ ਡਿਸਕਸ਼ਨ ਹੋਈ ਸੀ?
ਇਹ 2024 ਦੀ ਪਹਿਲੀ ਮੀਟਿੰਗ ਸੀ ਆਫਿਸ ਬੀਅਰਰ ਦੀ, ਪ੍ਰਭਾਰੀ, ਸਹਿ ਪ੍ਰਭਾਰੀ ਜਿਹੜੇ ਜ਼ਿਲ੍ਹਿਆਂ ਦੇ ਹੈਗੇ ਨੇ, ਉਹਨਾਂ ਦੇ ਨਾਲ ਮੀਟਿੰਗ ਕੀਤੀ। ਪਾਰਟੀ ਦਾ ਆਉਣ ਵਾਲਾ ਪ੍ਰੋਗਰਾਮ 2024 ਦੀਆਂ ਚੋਣਾਂ ਨੂੰ ਵਿਸ਼ੇਸ਼ ਤੌਰ ਤੇ ਧਿਆਨ 'ਚ ਰੱਖਦਿਆਂ ਰਣਨੀਤੀ ਤਿਆਰ ਕੀਤੀ ਗਈ ਆ। ਸਾਰਿਆਂ ਨੂੰ ਕਿਹਾ ਗਿਆ ਡਟ ਕੇ ਕੰਮ ਕਰਨਾ, ਮਿਹਨਤ ਕਰਨਾ, ਤਾਂ ਕਿ ਬਹੁਤ ਵਧੀਆ ਰਿਜ਼ਲਟ ਅਸੀਂ ਦੇ ਸਕੀਏ।
Som Parkash ਜੀ, ਇਹ ਪਹਿਲੀ ਵਾਰ ਹੈ ਕਿ BJP ਪੰਜਾਬ ਦੇ ਇਲੈਕਸ਼ਨ, ਪੰਜਾਬ ਲੋਕ ਸਭਾ ਦੇ ਇਲੈਕਸ਼ਨ ਇਕੱਲੇ ਲੜਨ ਜਾ ਰਹੀ ਹੈ। ਇਸ ਤੋਂ ਪਹਿਲਾਂ ਹਮੇਸ਼ਾ ਗੱਠਜੋੜ 'ਚ ਪੰਜਾਬ ਦੇ ਇਲੈਕਸ਼ਨ ਜਿਹੜੇ ਆ ਉਹ ਲੜੇ ਗਏ ਨੇ। ਕੀ ਲੱਗਦਾ ਕਿਸ ਤਰ੍ਹਾਂ ਦੀ ਜਿਹੜੀਆਂ ਤਿਆਰੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ?
ਤੇ ਉਹ ਭਾਰਤੀ ਜਨਤਾ ਪਾਰਟੀ ਇੱਕ ਸਭ ਤੋਂ ਵੱਡੀ ਪਾਰਟੀ ਹੈ, ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ, ਪੂਰੀ ਤਰ੍ਹਾਂ ਤਿਆਰੀ ਕਰਕੇ ਇਲੈਕਸ਼ਨ ਲੜੇਗੀ ਔਰ ਬਹੁਤ ਅੱਛੇ ਰਿਜ਼ਲਟ ਆਉਣਗੇ।
ਸਰ, ਇੱਕ ਵਾਰੀ ਫੇਰ ਜਿਹੜੀ ਹੈ ਗੱਠਜੋੜ ਦੀ ਗੱਲਬਾਤ ਵੀ ਚੱਲ ਰਹੀ ਹੈ, ਕਿਤੇ ਨਾ ਕਿਤੇ ਪਾਰਟੀ 'ਚ ਵੀ ਇਹ ਆਵਾਜ਼ ਉੱਠ ਰਹੀ ਹੈ, ਕਾਰਜਕਰਤਾ ਵੀ ਇਹ ਆਵਾਜ਼ ਚੱਕ ਰਿਹਾ ਵੀ ਕਿਤੇ ਨਾ ਕਿਤੇ ਗੱਲਬਾਤ ਚੱਲ ਰਹੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਨਾਲ ਸ਼ਾਇਦ ਗੱਠਜੋੜ ਜਿਹੜਾ ਉਹ ਦੁਬਾਰਾ ਹੋ ਸਕਦਾ। ਤੁਹਾਨੂੰ ਕਿੰਨੀ ਕੁ ਸੰਭਾਵਨਾ ਨਜ਼ਰ ਆ ਰਹੀ ਹੈ?
ਇਹ ਤੁਹਾਨੂੰ ਜ਼ਿਆਦਾ ਜਾਣਕਾਰੀ ਹੈ ਗੱਠਜੋੜ, ਮੈਨੂੰ ਤਾਂ ਕੋਈ ਲੱਗ ਰਹੀ ਨਹੀਂ, ਜਦੋਂ ਹੋਏਗੀ ਤੁਹਾਨੂੰ ਜ਼ਰੂਰ ਦੱਸਾਂਗੇ।
ਅੱਛਾ, ਇੱਕ ਅਰਵਿੰਦ ਕੇਜਰੀਵਾਲ ਜੀ ਨੂੰ ਈਡੀ ਨੇ ਫਿਰ ਨੋਟਿਸ ਭੇਜਿਆ ਸੀਗਾ, ਉਹ ਈਡੀ ਦੇ ਅੱਗੇ ਦੁਬਾਰਾ ਤੀਜੀ ਟਾਈਮ ਜਿਹੜਾ ਨੋਟਿਸ ਭੇਜਿਆ ਗਿਆ ਔਰ ਤਿੰਨੇ ਵਾਰੀ ਉਹਨਾਂ ਨੇ ਮਨਾ ਕਰ ਦਿੱਤਾ। ਤੁਹਾਨੂੰ ਕੀ ਲੱਗਦਾ ਸਰ, ਉਹ ਕਿਉਂ ਨਹੀਂ ਜਾਣਾ ਚਾਹੁੰਦੇ?
ਇਹ ਤਾਂ ਉਹੀ ਦੱਸ ਸਕਦੇ ਕਿਉਂ ਨਹੀਂ ਜਾਣਾ ਚਾਹੁੰਦੇ। ਕਾਨੂੰਨ ਤਾਂ ਆਪਣੀ ਜਿਹੜੀ ਰਫ਼ਤਾਰ ਨਾਲ ਚੱਲ ਰਿਹਾ ਔਰ ਆਪਣਾ ਜਿਹੜਾ ਕੋਰਸ ਆਫ ਐਕਸ਼ਨ ਹੋਏਗਾ।
ਚਲੋ, thank you. ਇਹ ਸੀਗੇ Som Parkash ਜੀ, ਕੇਂਦਰੀ ਮੰਤਰੀ। ਉਹਨਾਂ ਦਾ ਕਹਿਣਾ ਹੈ ਕਾਨੂੰਨ ਜਿਹੜਾ ਆਪਣੀ ਜਿਹੜਾ ਰਫਤਾਰ ਨਾਲ ਚੱਲ ਰਿਹਾ ਔਰ ਜਿਹੜਾ ਵੀ ਅਗਲਾ ਕਦਮ ਹੋਏਗਾ ਕਾਨੂੰਨ ਦੇ ਮੁਤਾਬਿਕ ਉਹ ਈਡੀ ਦੁਆਰਾ ਚੱਕਿਆ ਜਾਏਗਾ। ਕੇਂਦਰੀ ਮੰਤਰੀ Som Parkash ਜੀ ਸਾਡੇ ਨਾਲ ਆ। Som Parkash ਜੀ, ਅੱਜ BJP ਦੀ ਮੀਟਿੰਗ ਸਵੇਰੇ ਤੋਂ ਚੱਲ ਰਹੀ ਹੈ, ਤੁਸੀਂ ਮੀਟਿੰਗ 'ਚ ਭਾਗ ਵੀ ਲਿੱਤਾ, ਕਿੰਨਾ ਮੁੱਦਿਆਂ ਤੇ ਡਿਸਕਸ਼ਨ ਹੋਈ ਸੀ?
ਇਹ 2024 ਦੀ ਪਹਿਲੀ ਮੀਟਿੰਗ ਸੀ ਆਫਿਸ ਬੀਅਰਰ ਦੀ, ਪ੍ਰਭਾਰੀ, ਸਹਿ ਪ੍ਰਭਾਰੀ ਜਿਹੜੇ ਜ਼ਿਲ੍ਹਿਆਂ ਦੇ ਹੈਗੇ ਨੇ, ਉਹਨਾਂ ਦੇ ਨਾਲ ਮੀਟਿੰਗ ਕੀਤੀ। ਪਾਰਟੀ ਦਾ ਆਉਣ ਵਾਲਾ ਪ੍ਰੋਗਰਾਮ 2024 ਦੀਆਂ ਚੋਣਾਂ ਨੂੰ ਵਿਸ਼ੇਸ਼ ਤੌਰ ਤੇ ਧਿਆਨ 'ਚ ਰੱਖਦਿਆਂ ਰਣਨੀਤੀ ਤਿਆਰ ਕੀਤੀ ਗਈ ਆ। ਸਾਰਿਆਂ ਨੂੰ ਕਿਹਾ ਗਿਆ ਡਟ ਕੇ ਕੰਮ ਕਰਨਾ, ਮਿਹਨਤ ਕਰਨਾ, ਤਾਂ ਕਿ ਬਹੁਤ ਵਧੀਆ ਰਿਜ਼ਲਟ ਅਸੀਂ ਦੇ ਸਕੀਏ।
Som Parkash ਜੀ, ਇਹ ਪਹਿਲੀ ਵਾਰ ਹੈ ਕਿ BJP ਪੰਜਾਬ ਦੇ ਇਲੈਕਸ਼ਨ, ਪੰਜਾਬ ਲੋਕ ਸਭਾ ਦੇ ਇਲੈਕਸ਼ਨ ਇਕੱਲੇ ਲੜਨ ਜਾ ਰਹੀ ਹੈ। ਇਸ ਤੋਂ ਪਹਿਲਾਂ ਹਮੇਸ਼ਾ ਗੱਠਜੋੜ 'ਚ ਪੰਜਾਬ ਦੇ ਇਲੈਕਸ਼ਨ ਜਿਹੜੇ ਆ ਉਹ ਲੜੇ ਗਏ ਨੇ। ਕੀ ਲੱਗਦਾ ਕਿਸ ਤਰ੍ਹਾਂ ਦੀ ਜਿਹੜੀਆਂ ਤਿਆਰੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ?
ਤੇ ਉਹ ਭਾਰਤੀ ਜਨਤਾ ਪਾਰਟੀ ਇੱਕ ਸਭ ਤੋਂ ਵੱਡੀ ਪਾਰਟੀ ਹੈ, ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ, ਪੂਰੀ ਤਰ੍ਹਾਂ ਤਿਆਰੀ ਕਰਕੇ ਇਲੈਕਸ਼ਨ ਲੜੇਗੀ ਔਰ ਬਹੁਤ ਅੱਛੇ ਰਿਜ਼ਲਟ ਆਉਣਗੇ।
ਸਰ, ਇੱਕ ਵਾਰੀ ਫੇਰ ਜਿਹੜੀ ਹੈ ਗੱਠਜੋੜ ਦੀ ਗੱਲਬਾਤ ਵੀ ਚੱਲ ਰਹੀ ਹੈ, ਕਿਤੇ ਨਾ ਕਿਤੇ ਪਾਰਟੀ 'ਚ ਵੀ ਇਹ ਆਵਾਜ਼ ਉੱਠ ਰਹੀ ਹੈ, ਕਾਰਜਕਰਤਾ ਵੀ ਇਹ ਆਵਾਜ਼ ਚੱਕ ਰਿਹਾ ਵੀ ਕਿਤੇ ਨਾ ਕਿਤੇ ਗੱਲਬਾਤ ਚੱਲ ਰਹੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਨਾਲ ਸ਼ਾਇਦ ਗੱਠਜੋੜ ਜਿਹੜਾ ਉਹ ਦੁਬਾਰਾ ਹੋ ਸਕਦਾ। ਤੁਹਾਨੂੰ ਕਿੰਨੀ ਕੁ ਸੰਭਾਵਨਾ ਨਜ਼ਰ ਆ ਰਹੀ ਹੈ?
ਇਹ ਤੁਹਾਨੂੰ ਜ਼ਿਆਦਾ ਜਾਣਕਾਰੀ ਹੈ ਗੱਠਜੋੜ, ਮੈਨੂੰ ਤਾਂ ਕੋਈ ਲੱਗ ਰਹੀ ਨਹੀਂ, ਜਦੋਂ ਹੋਏਗੀ ਤੁਹਾਨੂੰ ਜ਼ਰੂਰ ਦੱਸਾਂਗੇ।
ਅੱਛਾ, ਇੱਕ arvind kejriwal ਜੀ ਨੂੰ ਈਡੀ ਨੇ ਫਿਰ ਨੋਟਿਸ ਭੇਜਿਆ ਸੀਗਾ, ਉਹ ਈਡੀ ਦੇ ਅੱਗੇ ਤੀਜੀ ਟਾਈਮ ਜਿਹੜਾ ਨੋਟਿਸ ਭੇਜਿਆ ਗਿਆ ਔਰ ਤਿੰਨੇ ਵਾਰੀ ਉਹਨਾਂ ਨੇ ਮਨਾ ਕਰ ਦਿੱਤਾ। ਤੁਹਾਨੂੰ ਕੀ ਲੱਗਦਾ ਸਰ, ਉਹ ਕਿਉਂ ਨਹੀਂ ਜਾਣਾ ਚਾਹੁੰਦੇ?
ਇਹ ਤਾਂ ਉਹੀ ਦੱਸ ਸਕਦੇ ਕਿਉਂ ਨਹੀਂ ਜਾਣਾ ਚਾਹੁੰਦੇ। ਕਾਨੂੰਨ ਤਾਂ ਆਪਣੀ ਜਿਹੜੀ ਰਫਤਾਰ ਨਾਲ ਚੱਲ ਰਿਹਾ ਔਰ ਆਪਣਾ ਜਿਹੜਾ ਕੋਰਸ ਆਫ ਐਕਸ਼ਨ ਹੋਏਗਾ।
ਚਲੋ, thank you. ਇਹ ਸੀਗੇ Som Parkash ਜੀ, ਕੇਂਦਰੀ ਮੰਤਰੀ। ਉਹਨਾਂ ਦਾ ਕਹਿਣਾ ਹੈ ਕਾਨੂੰਨ ਜਿਹੜਾ ਆਪਣੀ ਜਿਹੜਾ ਰਫਤਾਰ ਨਾਲ ਚੱਲ ਰਿਹਾ ਔਰ ਜਿਹੜਾ ਵੀ ਅਗਲਾ ਕਦਮ ਹੋਏਗਾ ਕਾਨੂੰਨ ਦੇ ਮੁਤਾਬਿਕ ਉਹ ਈਡੀ ਦੁਆਰਾ ਚੱਕਿਆ ਜਾਏਗਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ Dainik Savera TV ਲਈ ਚੰਡੀਗੜ੍ਹ ਤੋਂ।